ਚੇਤਨ ਸਿੰਘ ਜੋੜਾ ਮਾਜਰਾ ਤੇ ਆਰੋਪ ਲਾਏ ਗਏ ਵੀ ਤੁਹਾਡੇ ਟਿੱਪਰ ਚੱਲਦੇ ਆ, ਇਹਨਾਂ ਕੇ ਪਰਿਵਾਰਾਂ ਦੇ ਹੈ। ਉਹਨਾਂ ਨੇ ਉਨ ਦੋਸ਼ਾਂ ਨੂੰ ਨਕਾਰਤਾ ਵੀ ਸਾਡਾ ਇੱਕ ਵੀ ਟਿੱਪਰ ਨਹੀਂ ਹੈ ਤੇ ਮੈਂ ਇਸ ਚੀਜ਼ ਦੀ ਕਸਮ ਖਾਣ ਨੂੰ ਤਿਆਰ ਹਾਂ। ਤੁਹਾਡੇ ਉੱਤੇ ਦੋਸ਼ ਲਾਏ ਵੀ ਜੇ ਤੁਸੀਂ ਰਾਜਨੀਤੀ ਕਰ ਰਹੇ ਹੋ ਇਸ ਇਸ ਘਟਨਾ ਦੇ ਵਿੱਚ।
ਦੇਖੋ, ਜਿਹੜੀ ਇਹ ਵੀਡੀਓ ਮੈਨੂੰ ਵੀ ਕੱਲ੍ਹ ਦੇਖੀ ਹੈ, ਜਿਹੜਾ ਇੱਕ ਰਣਧੀਰ ਸਿੰਘ ਹੈਗਾ, ਇਹ ਜਿਹੜੀ ਫੋਟੋ ਹੈ ਕੋਈ ਢਾਈ ਤਿੰਨ ਸੌ ਤਿੰਨ ਸਾਲ ਪੁਰਾਣੀ ਫੋਟੋ ਹੈ। ਕਿਸੇ ਬੰਦਿਆਂ ਦੇ ਨਾਲ ਆ ਕੇ ਮੇਰੇ ਨਾਲ ਖੜਾ ਹੋਇਆ, ਮੈਂ ਵੀ ਉਹਨੂੰ ਕੱਲ੍ਹ ਹੀ ਦੇਖਿਆ ਹੈਗਾ। ਜਿਹੜਾ ਮੇਰਾ ਕਿਰਦਾਰ ਹੈ ਉਹ ਸਾਰਾ ਸਮਾਣਾ ਜਾਣਦਾ ਮੈਂ ਕਿਸ ਕਿਰਦਾਰ ਦਾ ਮਾਲਕ ਹਾਂ। ਮੇਰੇ ਵਾਸਤੇ ਇਸ ਤਰ੍ਹਾਂ ਦੇ ਬੰਦੇ ਦੀ ਮਦਦ ਕਰਨਾ, ਇਹ ਬੰਦੇ ਦੇ ਨਾਲ ਕੋਈ ਮੇਰਾ ਸਰੋਕਾਰ ਹੋਣਾ ਮੇਰੇ ਵਾਸਤੇ ਜ਼ਹਿਰ ਖਾਣ ਦੇ ਬਰਾਬਰ ਹੈ, ਜ਼ਹਿਰ ਖਾ ਕੇ ਮਰਨ ਦੇ ਬਰਾਬਰ ਹੈ। ਅਸੀਂ ਜਿਸ ਦਿਨ ਦਾ ਇਹ ਭਾਣਾ ਵਰਤਿਆ, ਅਸੀਂ ਇਸ ਜੱਦੋ-ਜਹਿਦ ਦੇ ਵਿੱਚ ਹੈ ਕਿ ਇਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਏ। ਜਿਹੜਾ ਅਸੀਂ ਪਰਸੋਂ ਧਰਨਾ ਦਿੱਤਾ, ਸਾਰਾ ਦਿਨ ਅਸੀਂ ਧੁੱਪ 'ਚ ਬੈਠੇ, ਉਸ ਤੋਂ ਬਾਅਦ ਜਿਹੜਾ ਇੱਕ ਮੁਲਜ਼ਮ ਅਰੈਸਟ ਹੋਇਆ।
ਪਿੱਛੇ ਆ ਜਾਓ।
ਐਸਪੀ ਪਟਿਆਲਾ ਵੀ ਆਏ, ਅਸੀਂ ਉਹਨਾਂ ਨੂੰ ਵੀ ਕਿਹਾ, ਐਡਮਿਨਿਸਟ੍ਰੇਸ਼ਨ ਵੀ ਆਇਆ ਵੀ ਜਲਦੀ ਤੋਂ ਜਲਦੀ ਰਣਧੀਰ ਸਿੰਘ ਜਿਹੜਾ ਮੁੱਖ ਮੁਲਜ਼ਮ ਹੈ ਉਹਨੂੰ ਅਰੈਸਟ ਕੀਤਾ ਜਾਏ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰਾ ਜੇ ਸਕਾ ਭਰਾ ਵੀ ਹੋਵੇ ਨਾ, ਮੈਂ ਉਹਨੂੰ ਵੀ ਇਸ ਜਿਹੜਾ ਐਡਾ ਨਿਰਦਈ ਤਰੀਕੇ ਦੇ ਨਾਲ ਇਹ ਬੱਚਿਆਂ ਦਾ ਸਾਡਿਆਂ ਦਾ ਕਤਲ ਕੀਤਾ, ਉਹਨੂੰ ਮਾਫ ਕਰਨ ਵਾਸਤੇ ਤਿਆਰ ਨਹੀਂ। ਇਹ ਤਾਂ ਮੈਨੂੰ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈਗਾ। ਰਾਜਨੀਤਿਕ ਜੀਵਨ ਹੈ, ਦੁਨੀਆ ਆ ਕੇ ਤੁਹਾਡੇ ਨਾਲ ਖੜੀ ਹੋ ਜਾਂਦੀ ਹੈ, ਫੋਟੋਆਂ ਕਰਵਾਉਂਦੀ ਹੈ। ਇਸ ਬੰਦੇ ਦਾ ਮੇਰਾ ਨੇੜੇ ਤੇੜੇ ਦਾ ਵੀ ਕੋਈ ਸਰੋਕਾਰ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਇਹ ਅਰੈਸਟ ਹੋਣਾ ਚਾਹੀਦਾ। ਇਸ ਸਰਕਾਰ ਦਾ ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਮੈਂ ਫੋਟੋ ਦਿਖਾ ਰਿਹਾ। ਇਹਦਾ ਕੋਈ ਕੀ ਨਾ ਇਹਦੇ ਐਮਐਲਏ ਸਾਹਿਬ ਦਾ ਕੋਈ ਭਰਾ ਮਿੰਟੂ, ਇਹ ਪੋਕ ਮਸ਼ੀਨਾਂ ਨੇ ਜਿਹੜੀਆਂ ਇਹਨਾਂ ਨੇ ਖਰੀਦੀਆਂ, ਜਿੱਥੇ ਤੋਂ ਇਹ ਮਿੱਟੀ ਦਾ ਸਮਾਣਾ ਤੇ ਸ਼ੁਤਰਾਣਾ ਹੱਬ ਬਣਿਆ। ਅੱਜ ਇਹ ਮੈਨੂੰ ਦੱਸਣ ਕਿ ਇਹ ਪਿਛਲੇ ਤਿੰਨ ਸਾਲ ਤੋਂ ਹੀ, ਮੈਂ ਵੀ ਇਸ ਇਲਾਕੇ ਦਾ ਐਮਐਲਏ ਰਿਹਾ, ਮੇਰੇ ਹੁੰਦੇ ਕੋਈ ਇੱਕ ਟਿੱਪਰ ਚੱਲਦਾ ਸੀ ਜਦੋਂ ਸਾਡੀ ਸਰਕਾਰ ਸੀ? ਆਹ ਤਾਂ ਢਾਈ ਤਿੰਨ ਸਾਲ ਪਹਿਲਾਂ ਟਿੱਪਰ ਚੱਲਣੇ ਸਟਾਰਟ ਹੋਏ। ਇਹਨਾਂ ਨੇ ਪੋਕ ਮਸ਼ੀਨਾਂ ਖਰੀਦੀਆਂ, ਇਹਨਾਂ ਨੇ ਗੱਡੀਆਂ ਖਰੀਦੀਆਂ, ਇਹਨਾਂ ਨੇ ਸਾਰਾ ਤਾਣਾ ਬਾਣਾ ਬਣਾਇਆ। ਸਾਰਾ ਸਮਾਣਾ ਚੀਕ ਚੀਕ ਕੇ ਕਹਿ ਰਿਹਾ ਇਨਸਾਫ ਮਿਲਣਾ ਚਾਹੀਦਾ। ਇਹ ਮੈਂ ਸਮਾਣੇ ਦੇ ਨਾਲ ਹਾਂ, ਇਨਸਾਫ ਮਿਲਣਾ ਚਾਹੀਦਾ। ਜਿਹੜਾ ਰਣਧੀਰ ਸਿੰਘ ਹੈ ਇਹਨੂੰ ਅਰੈਸਟ ਕਿਉਂ ਨਹੀਂ ਕਰਦੇ? ਜਿਹੜਾ ਅਨਿਕੇਤ ਵੀ ਅਰੈਸਟ ਕੀਤਾ, ਅਸੀਂ ਪ੍ਰੋਟੈਸਟ ਕੀਤਾ ਤਾਂ ਜਾ ਕੇ ਇਹਨਾਂ ਨੇ ਇਹਨੂੰ ਅਰੈਸਟ ਕੀਤਾ। ਸੋ ਮੈਂ ਸਾਰੇ ਸਮਾਣੇ ਨਿਵਾਸੀਆਂ ਨੂੰ ਕਿ ਇੰਨੀ ਜਿਹੜੀ ਨੀਵੇਂ ਪੱਧਰ ਦੀ ਇਹ ਰਾਜਨੀਤੀ ਤੇ ਉਤਰ ਆਏ ਹੈ, ਇਸ ਤੋਂ ਬਚਿਆ ਜਾਏ। ਮੈਂ ਸਾਰੇ ਪੇਰੈਂਟਸ ਦੇ ਨਾਲ, ਸਾਰੇ ਉਸ ਪਰਿਵਾਰਾਂ ਦੇ ਨਾਲ ਖੜਾ ਮਰਦੇ ਦਮ ਤੱਕ। ਜਦੋਂ ਤੱਕ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਮੈਂ ਇਹਨਾਂ ਦੇ ਨਾਲ ਹਾਂ ਤੇ ਜੋ ਵੀ ਮਰਜ਼ੀ ਇਹ ਕਰ ਲੈਣ, ਮੈਂ ਇਹਨਾਂ ਤੋਂ ਇਸ ਤਰ੍ਹਾਂ ਦੀਆਂ ਇਹ ਜਿਹੜੀਆਂ ਘਟੀਆ ਹਰਕਤਾਂ ਕਰ ਕਰ ਰਹੇ ਹੈਗੇ ਆ, ਇਹਨਾਂ ਤੋਂ ਡਰਨ ਵਾਲਾ ਨਹੀਂ ਹੈਗਾ। ਹਰੇਕ ਤਰੀਕੇ ਦਾ ਅਸੀਂ ਸੰਘਰਸ਼ ਕਰਾਂਗੇ ਜਦੋਂ ਤੱਕ ਇਹ ਬੰਦਾ ਅਰੈਸਟ ਨਹੀਂ ਹੁੰਦਾ, ਜੋ ਵੀ ਇਹ ਰਣਧੀਰ ਸਿੰਘ।
ਠੀਕ ਹੈ ਸਰ, thank you.
ਇਹ ਰਣਧੀਰ ਇਹ ਹੈ ਉਹੀ ਨੇ।
ਉਹਦਾ ਭਰਾ ਜੋੜੇ ਮਾਜਰੇ।